ਗੁਰਦਾਸਪੁਰ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਜਿਸ ਤੋਂ ਆਮ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਦਿਖ ਰਹੇ ਨੇ। ਇੱਕ ਨੌਜਵਾਨ ਰਾਤ ਸਮੇਂ ਜਿਹੜਾ ਵਾ ਆਪਣੀ ਦੁਕਾਨ ਤੋਂ ਘਰ ਜਾ ਰਿਹਾ ਸੀ ਤੇ ਉਸ ਨਾਲ ਲੁੱਟ ਦੀ ਨੀਅਤ ਦੇ ਨਾਲ ਉਸ ਤੇ ਹਮਲਾ ਕੀਤਾ ਗਿਆ ਤੇ ਗੰਭੀਰ ਜ਼ਖਮੀ ਕਰ ਦਿੱਤਾ ਗਿਆ। ਉਸ ਦਾ ਬ੍ਰਦਰ ਸਾਡੇ ਨਾਲ ਮੌਜੂਦ ਆ। ਭਾਜੀ, ਕੀ ਨਾਮ ਹੈ ਤੁਹਾਡਾ ਤੇ ਕੀ ਗੱਲਬਾਤ ਹੋਈ ਸਾਰੀ?
ਸਰ ਜੀ, ਮੇਰਾ ਨਾਮ ਗੁਲਸ਼ਨ ਕੁਮਾਰ ਹੈ ਤੇ ਅਸੀਂ ਪਿੰਡ ਜੌੜਾ ਛੱਤਰਾ ਤੋਂ ਰਹਿਣ ਵਾਲੇ ਹਾਂ ਤੇ ਜਿਨ੍ਹਾਂ ਦੇ ਸੱਟ ਲੱਗੀ ਉਹ ਮੇਰਾ ਵੱਡਾ ਬ੍ਰਦਰ ਤੇ ਉਹ ਕਾਰੀਗਰ ਨੂੰ ਛੱਡਣ ਜਾ ਰਿਹਾ ਸੀ ਤੇ ਛੱਡ ਕੇ ਜੂੰ ਵਾਪਸ ਆ ਰਿਹਾ ਸੀ, ਉਹਨਾਂ ਨੂੰ ਤਿੰਨ ਲੁਟੇਰੇ ਅਣਪਛਾਤੇ, ਉਹਨਾਂ ਨੇ ਲੁੱਟ ਖੋਹ ਕੀਤੀ, ਨੁਕਸਾਨ ਉਹਨਾਂ ਦਾ ਬਹੁਤ ਕੀਤਾ, ਮੋਟਰਸਾਈਕਲ ਵੀ ਤੋੜ ਗਏ ਕਾਫੀ ਜ਼ਿਆਦਾ ਤੇ ਸੱਟਾਂ ਵੀ, ਲੱਤ ਵੀ ਤੋੜ ਗਏ ਉਹਦੀ, ਮਤਲਬ ਕਿ ਜਿੱਥੋਂ ਤੱਕ ਉਹ ਆਪਣੇ ਵੱਲੋਂ ਮਾਰ ਕੇ ਸੁੱਟ ਗਏ ਜੀ। ਤੇ ਸਾਨੂੰ ਤੇ ਇਹੀ ਚਾਹੀਦਾ, ਇਨਸਾਫ ਚਾਹੀਦਾ ਜੀ, ਜਿੱਥੋਂ ਤੱਕ ਸਾਡਾ ਇਨਸਾਫ ਕੀਤਾ ਜਾਏ। ਬੱਚੇ ਕੰਮ ਉਹਨਾਂ ਨੇ ਨਵਾਂ ਨਵਾਂ ਹਾਤਾ ਖੋਲਿਆ ਜੀ।
ਕੀ ਕੰਮ ਕੀ ਕਰਦੇ ਬ੍ਰਦਰ ਤੁਹਾਡੇ? ਕਿੱਥੇ ਜਾ ਰਹੇ?
ਇਹ ਜੀ ਲਾਗੇ ਪਿੰਡ ਪੈਂਦਾ, ਇਹ ਅਮੀਪੁਰ ਦੇ ਲਾਗੇ ਪੈਂਦਾ ਕਾਦੀਆਂ ਪਿੰਡ ਜੀ, ਉੱਥੇ ਉਹਨੂੰ ਛੱਡ ਕੇ ਆ ਰਹੇ ਸੀ ਵਾਪਸ ਤੇ ਵਾਪਸ ਆਉਂਦਿਆਂ ਸਾਰ ਹੀ ਮੈਂ ਕਹਿਣਾ ਉਹਨਾਂ ਨੇ ਮਤਲਬ ਅਮੀਪੁਰ ਚ ਉਹਨਾਂ ਨੂੰ ਖਿਲਾਰਿਆ ਪਰ ਉਹ ਖਲੋਤਾ ਨਹੀਂ, ਹੱਥ ਦਿੱਤਾ ਪਰ ਉਹਨੇ ਭਜਾ ਲਿਆ ਮੋਟਰਸਾਈਕਲ। ਜਦੋਂ ਉਹਨੇ ਭਜਾਇਆ ਤੇ ਉਹ ਮਗਰੇ ਆ ਗਏ। ਉਹਨਾਂ ਨੇ ਉਹ ਪਿੱਛੇ ਆ ਗਏ ਜੀ।
ਅੱਛਾ, ਉਹ ਵੀ ਪਿੱਛੇ ਆ ਗਏ।
ਉਹਨਾਂ ਨੇ ਦਾਤਰ ਮਾਰਿਆ ਉਹਦੇ, ਮਤਲਬ ਕਿਰਪਾਨਾਂ, ਜਿੱਥੋਂ ਤੱਕ ਉਹਨਾਂ ਨੇ ਆਪਣੇ ਵੱਲੋਂ ਪੂਰਾ ਮਾਰ ਕੇ ਗਏ ਜੀ। ਅਸੀਂ ਤੇ
ਇਹ ਸਾਰੀ ਮਤਲਬ ਘਟਨਾ ਸਿਰਫ ਲੁੱਟ ਦੀ ਨੀਅਤ ਕਰਕੇ?
ਲੁੱਟ ਦੀ ਨੀਅਤ ਕਰਕੇ ਜੀ, ਲੁੱਟ ਦੀ ਨੀਅਤ ਕਰਕੇ, ਸਿਰਫ ਲੁੱਟ ਦੀ ਨੀਅਤ ਕਰਕੇ ਹੋਈ ਹੈ ਇਹ ਗੱਲ।
ਕਿੰਨੇ ਪੈਸੇ ਬ੍ਰਦਰ ਤੁਹਾਡੇ ਕੋਲ?
ਉਹਨਾਂ ਕੋਲ 5000 ਰੁਪਈਆ ਸੀ ਜੀ ਤੇ ਮੋਟਰਸਾਈਕਲ ਦੇ ਵੀ ਸਾਰਾ ਨੁਕਸਾਨ ਬਹੁਤ ਜ਼ਿਆਦਾ ਕਰਕੇ ਗਏ ਆ ਜੀ। ਹੁਣ ਦੇਖੋ ਉਹਦੀਆਂ ਤਿੰਨ ਛੋਟੀਆਂ ਛੋਟੀਆਂ ਧੀਆਂ ਜੀ ਤੇ ਹੁਣ ਕੀ ਕਰ ਸਕਦਾ ਜੀ? ਜਿੱਥੋਂ ਤੱਕ ਸਾਨੂੰ ਇਨਸਾਫ ਦਿੱਤਾ ਜਾਏ ਜੀ, ਇਹ ਸਾਨੂੰ ਸਾਡੀ ਹੋਰ ਕੋਈ ਨਹੀਂ ਹੈਗੀ ਸਾਨੂੰ ਸਿਰਫ ਮੰਗ।
ਕੀ ਹਾਲਤ ਆ ਪੇਸ਼ੈਂਟ ਦੀ, ਕੀ ਨਾਮ ਆ?
ਪੇਸ਼ੈਂਟ ਦੀ ਉਹਦਾ ਨਾਂ ਰਣਦੀਪ ਹੈ ਜੀ।
ਕੀ ਕੰਡੀਸ਼ਨ ਕੀ ਹੈ ਇਸ ਸਮੇਂ?
ਕੰਡੀਸ਼ਨ ਬਹੁਤ ਮਾੜੀ ਹੈ ਜੀ। ਮੈਂ ਤੁਹਾਨੂੰ ਆਪਣੀ ਫੋਟੋ ਮੈਂ ਤੁਹਾਨੂੰ ਹੁਣੇ ਦੱਸਣਾ ਜੀ, ਆਪਣਾ ਮੈਂ ਸੈਂਡ ਕਰ ਦਿੰਦਾ ਤੇ ਤੁਹਾਨੂੰ ਆਪੇ ਪਤਾ ਲੱਗ ਜਾਊ ਵੀ ਉਹਦੀ ਕੀ ਹਾਲਤ ਹੈ ਜੀ ਇਸ ਵਕਤ। ਤੇ
ਸੋ ਲੁੱਟ ਦੀ ਨੀਅਤ ਦੇ ਨਾਲ ਇੱਕ ਵਿਅਕਤੀ ਦੇ ਪਿੱਛੇ ਜਿਹੜੇ ਕੁਝ ਲੋਕ ਲੱਗ ਜਾਂਦੇ ਆ, ਜਿਵੇਂ ਉਹਦੇ ਪਰਿਵਾਰਕ ਮੈਂਬਰ ਦੱਸ ਰਹੇ ਨੇ, ਜਿਸ ਤੋਂ ਬਾਅਦ ਜਦੋਂ ਉਹ ਮੋਟਰਸਾਈਕਲ ਨਹੀਂ ਖਿਲਾਰਦਾ, ਉਹਨੂੰ ਹੱਥ ਦਿੰਦੇ ਆ ਤੇ ਉਹ ਮੋਟਰਸਾਈਕਲ ਜਦੋਂ ਭਜਾ ਲੈਂਦਾ ਵਾ, ਉਹਦੇ ਪਿੱਛੇ ਜਿਹੜਾ ਮੋਟਰਸਾਈਕਲ ਲੈ ਕੇ ਜਾਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਜਾਂਦਾ ਤੇ 4 ਤੋਂ 5 ਹਜ਼ਾਰ ਰੁਪਏ ਦੇ ਕਰੀਬ ਜਿਹੜਾ ਕੈਸ਼ ਆ ਉਹਦਾ ਉਹ ਖੋਹ ਲਿਆ ਜਾਂਦਾ ਵਾ। ਸੋ ਭਾਜੀ, ਪੁਲਿਸ ਨੂੰ ਕੋਈ ਕੰਪਲੇਂਟ ਦਰਜ ਕਰਵਾਈ ਹੈ ਤੁਸੀਂ?
ਹਾਂਜੀ, ਅਸੀਂ ਰਾਤ ਦੀ ਕਰਾਈ ਹੈ ਜੀ।
ਕੀ ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ?
ਨਹੀਂ, ਉਹਨਾਂ ਨੇ ਆਪਣੀ ਕੰਪਲੇਂਟ ਕੀਤੀ, ਦਰਜ ਕੀਤੀ ਹੈ ਤੇ ਸਾਨੂੰ ਕਿਹਾ ਸੀ ਕਿ ਜਦੋਂ ਵੀ ਆਪਣੇ ਮੀਡੀਆ ਵਾਲੇ ਆਉਣਗੇ ਤੁਸੀਂ ਆਓ, ਮਤਲਬ ਕਿ ਸਾਨੂੰ ਫੋਨ ਕਰੋ, ਅਸੀਂ ਆ ਜਾਵਾਂਗੇ। ਪਰ ਅਸੀਂ ਸਵੇਰ ਦੇ ਉਹਨਾਂ ਨੂੰ 3-4 ਵਜੇ ਮੈਂ ਫੋਨ ਕੀਤਾ ਪਰ ਉਹ ਹਜੇ ਤੱਕ ਨਹੀਂ ਆਏ ਜੀ।
ਕੀ ਅਪੀਲ ਕਰੋਗੇ ਪੁਲਿਸ ਪ੍ਰਸ਼ਾਸਨ?
ਮੈਂ ਤਾਂ ਇਹ ਚਾਹੁੰਦਾ ਕਿ ਆ ਕੇ ਸਾਡੀ ਸੁਣਵਾਈ ਕੀਤੀ ਜਾਏ ਤੇ ਜੋ ਸਾਡਾ ਇਨਸਾਫ ਬਣਦਾ ਸਾਨੂੰ ਦਿੱਤਾ ਜਾਏ ਜੀ। ਅਸੀਂ ਸਿਰਫ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਜੀ।
ਸੋ ਇਹ ਹਾਂਜੀ, ਇਹ ਪਰਿਵਾਰ ਹੈਗਾ ਗੁਰਦਾਸਪੁਰ ਦਾ ਰਹਿਣ ਵਾਲਾ ਵਾ। ਜਿਵੇਂ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਬ੍ਰਦਰ ਦੁਕਾਨ ਬੰਦ ਕਰਕੇ ਜਿਹੜਾ ਉਹਨਾਂ ਕੋਲ ਮੁੰਡਾ ਲੱਗਾ ਕਾਰੀਗਰ, ਉਹਨੂੰ ਛੱਡਣ ਜਾ ਰਹੇ ਸੀ ਤੇ ਵਾਪਸੀ ਤੇ ਆਉਂਦੇ ਸਮੇਂ ਕੁਝ ਲੁਟੇਰਿਆਂ ਵੱਲੋਂ ਜਿਹੜਾ ਵਾ ਉਹਨਾਂ ਨੂੰ ਲੁੱਟਣ ਦੀ ਨੀਅਤ ਦੇ ਨਾਲ ਹੱਥ ਦਿੱਤਾ ਜਾਂਦਾ, ਪਰ ਉਹ ਮੋਟਰਸਾਈਕਲ ਨਹੀਂ ਰੋਕਦੇ, ਉਸ ਦੇ ਪਿੱਛੇ ਜਿਹੜੇ ਆ ਲੁਟੇਰੇ ਲੱਗ ਜਾਂਦੇ ਆ ਤੇ ਉਹਨੂੰ ਰੋਕ ਕੇ ਗੰਭੀਰ ਜ਼ਖਮੀ ਕਰਕੇ ਤੇ ਪੈਸੇ ਲੁੱਟ ਲੈਂਦੇ ਆ। ਸੋ ਪਰਿਵਾਰ ਦਾ ਕਹਿਣਾ ਵਾ ਕਿ ਸਾਨੂੰ ਇਨਸਾਫ ਚਾਹੀਦਾ। ਦੂਸਰੇ ਪਾਸੇ ਪੁਲਿਸ ਵਿਭਾਗ ਨੂੰ ਵੀ ਆਪਾਂ ਬੇਨਤੀ ਕਰਾਂਗੇ ਕਿ ਜਿਹੜੀ ਚੌਕਸੀ ਆ ਉਹਨੂੰ ਵਧਾਇਆ ਜਾਵੇ, ਕਿਉਂਕਿ ਲਗਾਤਾਰ ਜੇ ਇਸੇ ਤਰ੍ਹਾਂ ਲੁੱਟਾਂ ਹੁੰਦੀਆਂ ਰਹੀਆਂ ਤੇ ਆਮ ਲੋਕ ਜਿਹੜੇ ਆ ਉਹਨਾਂ ਦਾ ਜਿਹੜਾ ਜੀਵਨ ਆ ਉਹ ਕਾਫੀ ਜ਼ਿਆਦਾ ਜਿਹੜਾ ਉਹ ਖਰਾਬ ਹੋ ਰਿਹਾ ਵਾ, ਉਹ ਕਾਰੋਬਾਰ ਜਿਹੜਾ ਉਹ ਨਹੀਂ ਕਰ ਸਕਦੇ। ਸੋ ਪੁਲਿਸ ਪ੍ਰਸ਼ਾਸਨ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। ਪਰਿਵਾਰ ਨੇ ਵੀ ਅਪੀਲ ਕੀਤੀ ਆ ਕਿ ਸ਼ਿਕਾਇਤ ਆਪਾਂ ਦਰਜ ਕੀਤੀ ਹੈ ਤੇ ਲੁ/ਟੇਰਿ/ਆਂ ਖਿਲਾਫ ਜਲਦ ਤੋਂ ਜਲਦ ਸਖਤ ਕਾਰਵਾਈ ਜਿਹੜੀ ਉਹ ਕੀਤੀ ਜਾਵੇ। ਆਪਣਾ ਨਾਮ ਦੱਸ ਦਿਓ ਤੇ ਕੀ
ਮੇਰਾ ਨਾਂ ਕੋਮਲ ਆ ਤੇ ਜੋੜੇ ਦੇ ਹੀ ਰਹਿਣ ਵਾਲੇ ਆ। ਮੇਰੇ ਹਸਬੈਂਡ ਨੇ ਕੰਮ ਖੋਲ੍ਹਿਆ ਦਾ, ਜੋੜੇ ਦੁਕਾਨ ਖੋਲ੍ਹੀ ਮੀਟ ਦੀ। ਤੇ ਇਹ ਰਾਤ ਅਸੀਂ ਕੋਈ ਕਾਰੀਗਰ ਰੱਖਿਆ ਸੀ, ਇਹ ਛੱਡਣ ਜਾਂਦੇ ਸੀ ਅਮੀਪੁਰ, ਉੱਥੇ ਤਿੰਨ ਜਣੇ ਇਹਨਾਂ ਨੂੰ ਪੈ ਗਏ ਆ ਤੇ ਮੇਰੇ ਹਸਬੈਂਡ ਦੇ ਕਿਰਚਾਂ ਮਾਰੀਆਂ ਭਾਜੀ ਇਹਨਾਂ ਨੇ, ਮਤਲਬ ਸੱਟਾਂ ਸੁੱਟਾਂ ਬਹੁਤ ਲਾਈਆਂ ਮੇਰੇ ਹਸਬੈਂਡ ਦੇ। ਇਹ ਤਾਂ ਬੋਲਣ ਜੋਗੇ ਵੀ ਨਹੀਂ ਹੈਗੇ। ਮੇਰੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ, ਮੈਂ ਇਹੀ ਕਮਾਉਣ ਵਾਲੇ ਸੀ ਮੇਰੇ ਤੇ ਇਹਨਾਂ ਦੇ ਹਾਂਜੀ।
ਕਦੋਂ ਦੀ ਘਟਨਾ?
ਇਹ ਭਾਜੀ ਰਾਤ ਦੀ ਆ, 10 ਵਜੇ ਦੀ। ਮੇਰੀਆਂ ਤਿੰਨ ਬੇਟੀਆਂ ਆ ਤੇ ਇਹੀ। ਹਾਂਜੀ, ਸਾਨੂੰ ਫਿਰ ਰਾਤ ਹੀ ਛੱਡ ਗਿਆ ਭਾਜੀ। ਹਾਂਜੀ, ਮਾਰ ਕੁੱਟ ਕੇ ਨਾ, ਕਿਰਚਾਂ ਕੁਰਚਾਂ ਮਾਰ ਕੇ ਇਹਨਾਂ ਦੇ ਪਿੱਠ ਤੇ ਵੀ ਮਾਰੀਆਂ, ਪੇਟ ਤੇ ਵੱਜੀਆਂ ਤੇ ਇਹਨਾਂ ਦੀ ਲੱਤ ਵੀ ਤੋੜਤੀ ਹੈ ਭਾਜੀ, ਬਾਂਹ ਵੀ ਤੋੜੀ ਆ, ਸਿਰ 'ਚ ਵੀ ਸੱਟਾਂ ਲੱਗੀ ਦੀਆਂ ਮੇਰੇ ਹਸਬੈਂਡ ਦੇ। ਹਾਂਜੀ, ਸਾਨੂੰ ਚੌਂਕੀ 'ਚ ਫਿਰ ਚੌਂਕੀ ਵਾਲਿਆਂ ਮੈਨੂੰ ਫੋਨ ਕੀਤਾ ਕਿ ਇੱਦਾਂ ਦਾ ਤੁਹਾਡੇ ਹਸਬੈਂਡ ਇੱਥੇ ਆਏ ਦੇ ਆ, ਤੁਸੀਂ ਆਓ। ਫਿਰ ਅਸੀਂ ਦੇਰ ਭਰਜਾਈ ਇੱਥੇ ਆਏ ਚੌਂਕੀ। ਚੌਂਕੀ ਫਿਰ ਚੌਂਕੀ ਵਾਲਿਆਂ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਭਾਜੀ ਹੋਣ ਦੀ। ਅਸੀਂ ਉੱਥੋਂ ਫਿਰ ਇੱਥੇ ਲੈ ਕੇ ਅਸੀਂ ਆਏ ਦੇਰ ਭਰਜਾਈ ਦੋਨੇ ਜਾਣੇ। ਹਾਂਜੀ, 5000 ਰੁਪਇਆ ਸੀ ਇਹਨਾਂ ਕੋਲ, ਉਹਨਾਂ ਨੇ ਕੱਢ ਲਿਆ, 5000 ਰੁਪਇਆ ਵੀ ਕੱਢ ਲਿਆ। ਤਿੰਨ ਮੇਰੀਆਂ ਬੇਟੀਆਂ ਆ, ਇਹੋ ਮੇਰੇ ਕਮਾਉਣ ਵਾਲੇ ਆ, ਮੇਰਾ ਕੋਈ ਹੋਰ ਸਹਾਰਾ ਨਹੀਂ ਹੈਗਾ। ਤੇ ਜਿਹੜੇ ਦੋਸ਼ੀ ਆ ਭਾਜੀ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਉਹਨਾਂ ਦੀ।
ਪੁਲਿਸ ਦਾ ਕੀ ਕਹਿਣਾ ਇਸ ਬਾਰੇ?
ਹਾਂਜੀ।
ਪੁਲਿਸ ਦਾ ਕੀ ਕਹਿਣਾ ਇਸ ਬਾਰੇ?
ਪੁਲਿਸ ਵਾਲਿਆਂ ਨੇ ਕੋਈ ਸੁਣਾਈ ਨਹੀਂ ਭਾਜੀ ਸਾਡੀ ਕੀਤੀ, ਨਾ ਸਾਡੇ ਨਾਲ ਤੁਰੇ, ਨਾ ਸਾਡੀ ਕੋਈ ਸੁਣਾਈ ਕੀਤੀ ਉਹਨਾਂ ਨੇ।
ਕੋਈ ਬਿਆਨ?
ਨਹੀਂ ਭਾਜੀ, ਕੋਈ ਨਹੀਂ ਹਜੇ ਤੱਕ ਆਇਆ। ਸੋ ਰਾਤ ਦੇ ਅਸੀਂ ਆਏ ਆ ਇੱਥੇ ਚੌਂਕੀ ਤੋਂ ਭਾਜੀ, ਮੈਂ, ਮੇਰਾ ਇਹ ਦਿਓਰ ਆਏ ਦਾ, ਅਸੀਂ ਦੋਨੇ ਆਏ ਦੇ ਦੇਰ ਭਰਜਾਈ। ਹਾਂਜੀ, ਹੋਰ ਕੋਈ ਨਹੀਂ ਸਾਡੇ ਨਾਲ ਤੁਰਿਆ, ਨਾ ਕੋਈ ਸਾਡੇ ਉੱਥੋਂ ਆਇਆ ਕੋਈ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਵੀਰ ਜੀ, ਇਨਸਾਫ ਮਿਲਣਾ ਚਾਹੀਦਾ ਆ, ਇਹਨਾਂ ਨੂੰ ਸਜ਼ਾ ਚਾਹੀਦੀ ਹੈ।